ਆਪਾਂ ਟੌਪ ਲੋਡ ਹੀ ਸਿਰਫ ਚੌਦਾਂ ਹਜ਼ਾਰ ਰੁਪਏ ਦੇ ਦਾਂਗੇ ਜੀ।
ਮੰਨ ਰਹੇ ਹੋ, ਅੱਧ ਤੋਂ ਵੀ ਵੱਧ ਦਾ ਫਰਕ ਪੈ ਗਿਆ ਸਿਰਫ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਸਾਰੇ ਭਰਾਵਾਂ ਦੀ ਆਪਣੀ ਡਿਮਾਂਡ ਸੀ ਕਿ ਬਈ ਯਾਰ ਸਕਰੈਚ ਵਾਲੀਆਂ ਵਾਸ਼ਿੰਗ ਮਸ਼ੀਨਾਂ ਦੁਬਾਰਾ ਕਦੋਂ ਆਉਣਗੀਆਂ, ਕਦੋਂ ਆਉਣਗੀਆਂ, ਤਾਂ ਲਿਆਂਦੀਆਂ ਨਾ ਵੀਰੇ।
ਲਿਆਂਦੀ ਹੈ, ਵਧੀਆ ਵੀਰੇ।
ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ? Welcome ਆਪਣੇ ਚੈਨਲ ਤੇ। ਸਭ ਤੋਂ ਪਹਿਲਾਂ ਤਾਂ ਦੱਸ ਦਿਓ ਵੀ ਕਿਸੇ ਭਰਾ ਨੇ ਆਪਣੇ ਕੋਲ ਵਿਜ਼ਿਟ ਕਰਨਾ ਜੀ, ਵੀ ਆਪਣਾ ਐਡਰੈਸ ਕੀ ਪੈਂਦਾ ਪ੍ਰੋਪਰ?
ਆਪਣਾ ਵੀਰੇ ਐਡਰੈਸ ਹਰੀਪੁਰਾ ਰੋਡ ਹੀ, ਨੀਅਰ ਨਾਨਕਿਆਣਾ ਚੌਂਕ, ਲਵੇ ਪੀਰ ਬਾਬੇ ਦੀ ਦਰਗਾਹ ਨਾਲ ਹੀ।
ਸੰਗਰੂਰ ਸ਼ਹਿਰ ਜੀ, ਸੰਗਰੂਰ ਸ਼ਹਿਰ ਜਿਹੜਾ ਨਾਨਕੀ ਵਾਲਾ ਚੌਂਕ ਹੈ, ਉਹ ਤੋਂ ਜਦੋਂ ਆਪਾਂ ਧੂਰੀ ਵਾਲੇ ਪਾਸੇ ਜਾਂਦੇ ਹਾਂ ਬਾਈਪਾਸ ਰੋਡ ਦੇ ਉੱਤੇ, ਤਾਂ ਗਲੀ ਨੰਬਰ ਇੱਕ ਹਨਾ ਵੀਰੇ, ਉਹਦੇ ਵਿੱਚ ਆ ਜਾਓ ਤੇ ਤੁਹਾਨੂੰ ਸਟਾਕ ਚੈੱਕ ਕਰਾ ਦਿੰਦਾ, ਤੁਹਾਨੂੰ ਇੱਕ ਸਰਪ੍ਰਾਈਜ਼ ਚੀਜ਼ ਦਿਖਾ ਦਿੰਦਾ।
ਹਾਂਜੀ
ਆ ਜਾਓ ਬਾਈ। ਕਈਆਂ ਇਦਾਂ ਕਹਿੰਦਾ ਲਿਫਾਫੇ ਚੜੇ ਹੋਏ ਨੇ, ਹੈ ਤਾਰਨੇ ਥੋਂਦੇ ਨੇ।
ਹਾਂਜੀ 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 ਹਾਂਜੀ
ਇਹ ਬਈ ਵਾਸ਼ਿੰਗ ਮਸ਼ੀਨਾਂ ਆ ਜਾਂਦੀਆਂ ਨੇਗੀਆਂ, ਹਲਕਾ ਫੁਲਕਾ ਕੋਈ ਸਕ੍ਰੈਚ ਹੁੰਦਾ, ਨਵੀਆਂ ਹੁੰਦੀਆਂ ਨੇ, ਠੀਕ ਹੈ। ਜਿਵੇਂ ਹੁਣ ਮੰਨ ਕੇ ਚੱਲੋ ਇਹਨਾਂ ਦਾ ਕਈਆਂ ਤਾਂ ਲਿਫਾਫੇ ਵੀ ਨਹੀਂ ਉਤਰੇ ਹੋਏ।
ਹਾਂਜੀ ਹਾਂਜੀ ਵੀਰੇ।
ਇਹਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦੇ ਮਾਡਲ ਮਿਲ ਜਾਣਗੇ ਵਾਸ਼ਿੰਗ ਮਸ਼ੀਨਾਂ, ਜਿਨ੍ਹਾਂ ਨੂੰ ਵੱਧ ਜਾਣਕਾਰੀ ਤੋਂ ਦੇਖ ਕੇ ਸਮਝ ਗਏ ਹੋਣਗੇ। ਇਹਨੂੰ ਆਪਾਂ ਵੀਰੇ ਟੌਪ ਲੋਡ ਕਹਿ ਦਿੰਦੇ ਨੇ, ਇਹਨੂੰ ਆਪਾਂ ਫਰੰਟ ਲੋਡ ਕਹਿ ਦਿੰਦੇ ਹੁੰਦੇ ਆ।
ਇਹਨੂੰ ਫਰੰਟ ਲੋਡ। ਹਾਂਜੀ ਹਾਂਜੀ।
ਹੁਣ ਮੈਂ ਤੁਹਾਨੂੰ ਜਿਹਦੇ ਬਾਜ਼ਾਰ ਦੀ ਕੀਮਤ ਦੱਸਾਂ, ਜਿਹਦਾ ਫਰੰਟ ਲੋਡ ਦੀ ਇੱਕ ਕੰਪਨੀ ਦੀ ਗੱਲ ਕਰੋਗੇ, ਆਪਣੇ ਕੋਲ ਅਲੱਗ-ਅਲੱਗ ਕੰਪਨੀ ਦੀਆਂ ਪਈਆਂ ਨੇ, ਹਾਇਰ ਦੀ ਪਈਆਂ ਨੇ ਵਿੱਚ ਵੀਰੇ ਹਨਾ, ਤੇ ਕੈਲੀਵੇਟਰ ਦੀ ਵੀ ਪਈਆਂ ਨੇਗੀਆਂ, ਵਧੀਆ ਪਏ ਨੇ, ਬ੍ਰਾਂਡ ਟੌਪ ਦੇ ਪਏ ਨੇ।
ਹਾਇਰ ਦੀ, ਬੀ ਪੀ ਐਲ, ਬੀ ਐਲ। ਹਾਂਜੀ ਹਾਂਜੀ
ਬਸ ਕੀ ਕਮੀ ਹੁੰਦੀ ਹੈ, ਹਲਕਾ ਫੁਲਕਾ ਕਿਤੇ ਕੋਈ ਸਕ੍ਰੈਚ ਹੋ ਗਿਆ, ਬਸ ਉਹ ਕਮੀ ਹੈ ਕਿਤੇ ਬਾਡੀ ਤੇ ਹਨਾ ਵੀਰੇ, ਮਾੜਾ ਜਿਹਾ ਕਿਤੇ ਲੱਗਿਆ ਹੋਇਆ ਬਸ ਹਲਕਾ ਫੁਲਕਾ, ਉਹਦੇ ਕਰਕੇ ਇਹ ਸਕ੍ਰੈਚ ਵਾਲੇ ਆਪਾਂ ਬੋਲਦੇ ਨੇ।
ਹਾਂਜੀ ਹਾਂਜੀ
ਬਾਕੀ ਆਲਮੋਸਟ ਨਵੀਂ ਹੁੰਦੀ ਹੈ ਸਾਰੀ ਮਸ਼ੀਨ, ਨਵੀਂ ਅੰਦਰੋਂ ਨਵੀਂ, ਸਾਰੀ ਵਾਇਰਿੰਗ ਨਵੀਂ, ਮੋਟਰ ਨਵੀਂ ਹੈ ਨਾ ਵੀਰੇ।
ਹਾਂਜੀ ਹਾਂਜੀ
ਹੁਣ ਜੇ ਆਪਾਂ ਟੋਪ ਲੋਡ ਕਿਤੇ ਵੀ ਮਾਰਕੀਟ ਦੇ ਵਿੱਚ ਲੈਣ ਵਾਗੇ, ਇਹਦੀ ਗੱਲ ਕਰ ਰਹੇ ਹਾਂ ਵੀਰੇ, ਪੈਂਤੀ ਹਜ਼ਾਰ ਤੋਂ ਸਟਾਰਟ ਮੰਨ ਕੇ ਚੱਲੋ, ਜੇ ਆਪਾਂ ਵਧੀਆ ਕੰਪਨੀ ਲੈਣ ਚੱਲਿਆ, ਇਹੀ ਇਹੀ ਕੰਪਨੀ ਦੀ ਗੱਲ ਕਰੀਏ, ਪੈਂਤੀ ਚਾਲੀ ਹਜ਼ਾਰ ਰੁਪਇਆ ਲਾਉਂਗੇ।
ਹਾਂਜੀ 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 ਹਾਂਜੀ।
ਤੇ ਅੱਜ ਜੇ ਆਪਾਂ ਉਰੋਂ ਵੀਰੇ ਟੌਪ ਲੋਡ ਚੱਕਦਾ ਆਪਣੇ ਤੋਂ, ਆਪਣੇ ਟੌਪ ਲੋਡ ਦੇ ਪੀਸ ਕਿੰਨੇ ਪਏ ਨੇਗੇ ਫਿਲਹਾਲ?
ਪਏ ਨੇ ਵੀਰੇ, ਪਏ ਨੇ ਚਾਰ ਪੰਜ।
ਚਾਰ ਪੰਜ ਪੀਸ ਪਏ ਨੇ, ਬਾਕੀ ਸਾਰੇ ਫਰੰਟ ਲੋਡ ਦੇ ਪਏ ਨੇ।
ਹਾਂਜੀ ਹਾਂਜੀ ਹਾਂਜੀ। ਫਰੰਟ ਲੋਡ ਨਹੀਂ ਆਪਣੇ ਲਵੇ ਜ਼ਿਆਦਾ।
ਹਾਂ, ਟੌਪ ਲੋਡ ਦੇ ਆ ਜਾਣਗੇ, ਕੋਈ ਚੱਕਰ ਨਹੀਂ, ਜਦੋਂ ਆ ਕੇ ਦੱਸ ਦੇਣਗੇ ਭਰਾ, ਉਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ।
ਹਾਂਜੀ
ਇਹ ਵੀਰੇ ਆਪਾਂ ਜਿਹੜੇ ਆਪਣੇ ਟੌਪ ਲੋਡ ਪਏ ਨੇਗੇ, ਇੱਕੋ ਰੇਟ ਦੇ ਦੇਣਾ ਹੈਗਾ।
ਹਾਂਜੀ।
ਮੈਂ ਕਹਿੰਦਾ ਸਰਾ ਕਰਵਾ ਦੀ, ਦੀਵਾਲੀ ਅੱਗੇ ਆਉਣ ਵਾਲੀ ਹੈ, ਪੜਾਕੇ ਨਹੀਂ ਮਸ਼ੀਨਾਂ ਲੈ ਕੇ ਜਾਣਗੇ ਉਹ।
ਆਪਾਂ ਟੌਪ ਲੋਡ ਹੀ ਸਿਰਫ ਚੌਦਾਂ ਹਜ਼ਾਰ ਰੁਪਏ ਦੇ ਦਾਂਗੇ ਜੀ।
ਮੰਨ ਰਹੇ ਹੋ, ਅੱਧ ਤੋਂ ਵੀ ਵੱਧ ਦਾ ਫਰਕ ਪੈ ਗਿਆ, ਸਿਰਫ ਚੌਦਾਂ ਹਜ਼ਾਰ ਰੁਪਏ ਦੀ ਟੌਪ ਲੋਡ ਦੀ ਵਾਸ਼ਿੰਗ ਮਸ਼ੀਨ। ਚਾਰ ਤੋਂ ਪੰਜ ਪੀਸ ਟੌਪ ਲੋਡ ਦੇ ਵਿੱਚ ਪਏ ਨੇ।
ਪੀਸ ਪਏ। ਹਾਂਜੀ ਹਾਂਜੀ। ਫਰੰਟ ਲੋਡ ਦੇ ਆਪਣੇ ਲਵੇ ਵਾਧੂ ਪੀਸ ਪਏ ਨੇ।
ਫਰੰਟ ਲੋਡ ਦੇ ਵਿੱਚ ਵੀਰੇ ਹਰ ਤਰ੍ਹਾਂ ਦੀ ਕੰਪਨੀ, ਹੁਣ ਫਰੰਟ ਲੋਡ ਪੈਨਾਸੋਨਿਕ, ਸੈਮਸੰਗ ਦੀ ਪਈ ਹੈ ਬਾਈ।
ਪੈਨਾਸੋਨਿਕ, ਸੈਮਸੰਗ।
ਇਹ ਤਾਂ ਮਹਿੰਗੀ ਬਹੁਤ ਆ।
ਹਾਂਜੀ ਹਾਂਜੀ, ਚਾਲੀ ਬਿਆਲੀ ਹਜ਼ਾਰ ਰੁਪਏ ਦੀ ਮਸ਼ੀਨ ਹੈ ਜੀ ਇਹ।
ਨਹੀਂ ਵੀਰੇ, ਘੱਟ ਕਹਿ ਗਿਆ ਤੂੰ, ਇਹ ਪਚਵੰਜਾ ਸੱਠ ਹਜ਼ਾਰ ਦੀ ਆ ਸੈਮਸੰਗ ਦੀ ਫਰੰਟ ਲੋਡ, ਤੁਸੀਂ ਜਾ ਕੇ ਚੈੱਕ ਵੀ ਕਰ ਲਓ। ਸੈਮਸੰਗ ਪਏ ਨੇ, ਅਰ ਹੈਗੀ ਵੀ ਮਿੱਤਰੋ ਪੰਜ ਪੰਜ ਸਟਾਰ ਦੀਆਂ ਨੇ, ਲੋਇਡ ਦੀ ਪਈ ਹੈਗੀ ਬਾਈ, ਆਹ ਦੇਖ ਲਓ।
ਹਾਂ, ਲੋਇਡ ਦੀ ਉਹ ਵੀ ਫਾਈਵ ਲੋਇਡ ਦੀ
ਇਹ ਸਾਰੀਆਂ ਆਪਣੀਆਂ ਪਈਆਂ ਨੇ ਫਰੰਟ ਲੋਡ। ਇਹਨਾਂ ਦੀ ਜਿਹੜੀ ਬਾਜ਼ਾਰੂ ਕੀਮਤ ਹੈ ਨਵੀਂ ਦੀ, ਡੱਬਾ ਬੰਦ ਤੁਸੀਂ ਲੈਣ ਗਏ, ਮੈਂ ਕਹਿੰਦਾ ਪੰਤਾਲੀ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਅੱਗੇ ਜਿਵੇਂ ਜਿਵੇਂ ਲੱਖ ਲੱਖ ਡੇਢ ਲੱਖ ਤੱਕ ਵੀ ਪਈਆਂ ਨੇ।
ਪੰਜਾਹ। ਹਾਂਜੀ ਹਾਂਜੀ। ਮਸ਼ੀਨਾਂ ਪਈਆਂ ਨੇ।
ਆਪਣੇ ਕੋਲੋਂ ਕੋਈ ਵੀ ਭਰਾ ਉਰੇ ਆਊਗਾ, ਜਿਹੜੀ ਮਰਜ਼ੀ ਛਾਂਟੀ ਮਾਰ ਕੇ ਲੈ ਜਾਓ। ਸਭ ਤੋਂ ਵੱਡੀ ਗੱਲ ਇਹੀ ਹੈ, ਸਾਰਿਆਂ ਦਾ ਇੱਕੋ ਰੇਟ ਦੱਸੂਗਾ, ਅੱਗੇ ਨਾ ਪਿੱਛੇ, ਬਸ ਇੱਕ ਰੇਟ ਦੇ ਵਿੱਚ ਹੀ ਆਪਣਾ ਫਰੰਟ ਲੋਡ ਨੂੰ ਚੁਕਾ ਦੇਣਾ। ਸਭ ਤੋਂ ਪਹਿਲਾਂ ਤਾਂ ਇੱਕ ਵਾਰੀ ਉਹ ਚੈੱਕ ਕਰ ਲਓ, ਰੇਟ ਵੀ ਦੱਸੂਗਾ। ਇੱਕ ਵਾਰੀ ਜੇ ਗੱਲ ਕਰੋਗੇ, ਇੱਕ ਵਾਰੀ ਵੈਸੇ ਝਾਤੀ ਮਰਾਈ ਲੈ, ਆਪਾਂ ਕੰਡੀਸ਼ਨ ਚੈੱਕ ਕਰਾਈ ਬ੍ਰੇਕ ਨਾ ਮੜੀ ਜੀ ਝਾਤੀ ਮਰਾ ਕੇ ਕੋਈ ਵੀ ਚੈੱਕ ਕਰ ਲਓ।
ਨਾ ਨਾ, ਕਰਾ ਦਿਓ ਵੀਰੇ, ਕਰਾ ਦਿਓ।
ਮੈਂ ਕਹਿੰਦਾ ਆ ਖੋਲ ਕੇ ਚੈੱਕ ਕਰਾਈ ਲੈ ਅੰਦਰੋਂ, ਕਈ ਭਰਾ ਕਹਿਣਗੇ ਮੜੀ ਯਾਰ ਝਾਤੀ ਮਰਾ ਦੇ, ਅੰਦਰੋਂ ਚੈੱਕ ਕਰ ਲਓ ਬਾਈ, ਠੀਕ ਹੈ।
ਦੇਖੋ,
ਲਓ ਬਾਈ, ਤੁਹਾਨੂੰ ਦੋ ਤਿੰਨ ਮਸ਼ੀਨਾਂ ਹੋਰ ਵੀ ਦਿਖਾ ਦਿੰਦਾ, ਕਈਆਂ ਦੇ ਤਾਂ ਲਿਫਾਫੇ ਨਹੀਂ ਉਤਰੇ ਹੋਏ ਹਨਾ ਵੀਰੇ। ਲਓ ਬਾਈ, ਅੱਛਾ ਸਟਿੱਕਰ ਲੱਗੇ ਹੋਏ ਨੇ ਹਨਾ।
ਆਹ ਦੇਖੋ ਵੀਰੇ, ਇਹ ਬਲੈਕ ਸ਼ੀਸ਼ੇ ਵਾਲੀ ਮਸ਼ੀਨ ਹੈ ਜੀ। ਇਹ ਮਾਰਕੀਟ 'ਚ ਇਹਦੀ, ਹਾਂਜੀ ਹਾਂਜੀ,
ਅੱਛਾ, ਇਹਦਾ ਅੰਦਰ ਦਾ ਅਸੈਸਰੀ ਵੀ ਲੈ ਸੇਮ ਪਈ ਆ ਓਏ ਬਾਈ, ਆਹ ਕਰੋ ਚੈੱਕ, ਲੈ ਸਾਰੀ ਅਸੈਸਰੀ ਨਾਲ ਸਮੇਤ ਇਹਦੇ ਮਿਲ ਜੂ। ਆਹ ਪਿਆ ਲੈ ਪੂਰਾ ਦਾ ਪੂਰਾ, ਲੈ ਕਮਾਲ ਹੋ ਗਈ ਜਮੀ, ਐਡਾ ਧੱਕਾ ਹੈ।
ਬੁੱਕਲੇਟ ਵਿੱਚ ਹੈ ਜੀ ਇਹਦੀ।
ਲੈ ਬਾਈ, ਹੁਣ ਤੁਹਾਨੂੰ ਪੰਤਾਲੀ ਪੰਜਾਹ ਹਜ਼ਾਰ ਲਾਉਣ ਦੀ ਲੋੜ ਨਹੀਂ ਆ, ਸਟਿੱਕਰ ਵੀ ਤੁਸੀਂ ਤਾਰੋਗੇ, ਨਵੀਂ ਡੱਬਾ ਬੰਦ, ਬਸ ਹਲਕਾ ਜਿਹਾ ਸਕਰੈਚ ਹੈ ਮਿੱਤਰੋ। ਫਰੰਟ ਲੋਡ ਦੇ ਪੀਸ ਆਪਣੇ ਕੋਲ ਕਿੰਨੇ ਨੇ ਭਰਾ?
ਵਾਧੂ ਪਏ ਨੇ ਵੀਰੇ, ਵੀਹ ਤੋਂ ਬਾਈ ਪੀਸ ਪਏ ਨੇ ਜੀ ਆਪਣੇ ਕੋਲ ਫਰੰਟ ਲੋਡ ਦੇ।
ਵੀਹ ਤੋਂ ਬਾਈ ਪੀਸ ਪਏ ਨੇ ਬਾਈ, ਠੀਕ ਹੈ ਵੀਰੇ। ਇੱਕੋ ਰੇਟ, ਜਿਹੜਾ ਮਰਜ਼ੀ ਭਰਾ ਉਰੇ ਆ ਜੇ, ਜਿਹੜੀ ਮਰਜ਼ੀ ਹੱਥ ਰੱਖ ਲੈ, ਇੱਕੋ ਰੇਟ 'ਚ ਦੇਣਾ ਆਪਾਂ ਨੇ।
ਪਾ ਦੀ ਪੜਾਕਾ ਫਿਰ।
ਮੈਂ ਕਹਿੰਦਾ ਕਹਿ ਮੈਂ ਨਾ ਦੀਵਾਲੀ ਤੇ ਬੰਬ ਨਹੀਂ ਚਲਾਉਣ ਦੇਣੇ ਇਸ ਵਾਰੇ, ਕਿਹੜੀ ਮਰਜ਼ੀ ਲੈ ਜੇ, ਰੁਪਈਆ ਅਠਾਰਾਂ ਹਜ਼ਾਰ ਲਿਆਇਓ ਫਰੰਟ ਲੋਡ ਦੀ, ਜਿਹੜੀ ਤੁਹਾਡੇ ਫਿੱਟ ਬੈਠਦੀ ਹੈ, ਜਿਹੜੀ ਤੁਹਾਨੂੰ ਕੰਪਨੀ ਤੇ ਭਰੋਸਾ, ਆ ਕੇ ਦੇਖ ਲਿਓ।
ਅਠਾਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ ਆਪਾਂ, ਕੋਈ ਕੋਈ ਮਰਜ਼ੀ ਲੈ ਜਾਓ ਚੱਕ ਕੇ ਜੀ।
ਮੈਂ ਤੁਹਾਨੂੰ ਚਾਰ ਪੰਜ ਦੇ ਨਾਮ ਵੀ ਗਿਣਾ ਤੇ ਬਾਈ, ਸੈਮਸੰਗ ਲੋਡ ਪਈ ਹੈਗੀ, ਹਾਇਰ ਦੀ ਵੀ ਪਈ ਹੈ ਆਪਣੇ ਕੋਲ, ਪੈਨਾਸੋਨਿਕ ਪਈ ਹੈ, ਸਾਰੇ ਪਏ ਨੇ ਬਾਈ।
ਪੈਨਾਸੋਨਿਕ ਪਈ ਆ, ਹਾਇਰ ਪਈ ਆ ਜੀ। ਹਾਂਜੀ ਜੀ, ਫਾਈਵ ਸਟਾਰ ਹੋਣਗੀਆਂ ਸਾਰੀਆਂ ਮਸ਼ੀਨਾਂ, ਫਾਈਵ ਸਟਾਰ ਨੇ।
ਤੇ ਇੱਕ ਚੀਜ਼ ਹੋਰ ਰਿਕੁਐਸਟ ਕਰ ਦਿੰਦਾ, ਕਰੰਟ ਘੱਟ ਖਾਣਗੀਆਂ ਹੈ, ਬਿਜਲੀ ਦਾ ਬਿੱਲ ਘੱਟ ਆਊਗਾ।
ਹਾਂਜੀ ਹਾਂਜੀ
ਇੱਕ ਰਿਕੁਐਸਟ ਕਰ ਦਿੰਦਾ, ਕਈ ਵਾਰ ਕਈ ਭਰਾ ਕਹਿੰਦੇ ਨੇ ਕਿ ਬਾਈ ਹੋਰ ਫੋਨ ਨਹੀਂ ਚੱਕ ਰਹੇ, ਤਾਂ ਬਾਈ ਹੋਰ ਕੀ ਕਰਨੇ ਯਾਰ, ਹੁਣ ਤੁਸੀਂ ਫੋਨ ਬਹੁਤ ਕਰ ਦਿੰਦੇ ਹੋਗੇ। ਤੇ ਤੁਸੀਂ ਕਰਨਾ ਕੀ ਹੈ, ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਇਹਨੂੰ ਆਪਣਾ ਸੇਵ ਕਰਿਓ ਫੋਨ ਦੇ ਵਿੱਚ, WhatsApp ਤੇ ਮੈਸੇਜ ਕਰ ਦਿਓ, ਬਾਈ ਅਸੀਂ ਇੱਥੋਂ ਬੋਲ ਰਹੇ ਹਾਂ, ਤੇ ਬਾਈ ਬਣ ਕੇ ਸਾਨੂੰ ਆਹ ਲੋਡ ਵਾਲੀ ਮਸ਼ੀਨ ਸਾਡੀ ਰੱਖ ਦਿਓ, ਹਨਾ ਵੀਰੇ, ਰੱਖ ਦਾਂਗੇ, ਕੋਈ ਚੱਕਰ ਨਹੀਂ ਹਨਾ।
ਹਾਂਜੀ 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 ਰੱਖ ਦਾਂਗੇ,
ਤੇ ਬਾਈ ਥੋੜਾ ਬਹੁਤ ਫਿਰ ਆਫਰ ਊਫਰ ਦੇਣਾ ਪਊ ਆਪਾਂ ਨੂੰ ਦੀਵਾਲੀ ਤੇ, ਗਿਫਟ ਦੇ ਦਾਂਗੇ।
ਕੋਈ ਨਹੀਂ, ਗਿਫਟ ਦੇ ਦਾਂਗੇ ਨਾਲ ਫਰੀ,
ਲੈ ਬਾਈ, ਜਿਹੜਾ ਭਰਾ ਉਰੇ ਆਊਗਾ ਦੀਵਾਲੀ ਦਾ ਚ ਹੋਰ ਦੱਸ ਲੈ, ਹੋਰ ਕੀ ਭਾਲਦੇ ਹੋ?
ਉਹਨੂੰ ਮਸ਼ੀਨ ਨਾਲ ਗਿਫਟ ਦੇ ਕੇ ਤੋਰਾਂਗੇ ਜੀ।
ਤੇ ਵੀਰੇ ਹੋਰ ਕੋਈ ਚੀਜ਼ ਰਹਿ ਗਈ ਹੋਵੇ ਆਪਾਂ ਨੂੰ ਦੱਸਣ ਕਣੀ ਹੋ, ਬਾਕੀ ਓਕੇ ਦੀ ਰਿਪੋਰਟ ਆ ਸਾਰਾ ਕੁਝ।
ਨਾ ਨਾ ਵੀਰੇ, ਸਭ ਓਕੇ। ਹਾਂਜੀ ਹਾਂਜੀ ਵੀਰੇ।
ਲੈ ਬਾਈ, ਸਕਰੀਨ ਤੇ ਭਰਾ ਦਾ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ, ਕਿਸੇ ਵੀ ਭਰਾ ਨੇ ਆਪਣੀਆਂ ਸਕਰੈਚ ਵਾਲੀਆਂ ਵਾਸ਼ਿੰਗ ਮਸ਼ੀਨਾਂ ਨੇ ਸਾਰੀਆਂ ਇਹ ਇਹ ਲੈਣੀਆਂ ਹੁਣ, ਸੇਮ ਨੰਬਰ ਤੇ ਕੰਟੈਕਟ ਕਰ ਲਿਓ। ਫੋਨ ਨਹੀਂ ਚੱਕ ਰਹੇ ਤਾਂ WhatsApp message drop ਕਰ ਦਿਓ ਬਾਈ, ਉਹ ਜਦੋਂ ਹੀ ਫ੍ਰੀ ਹੋ ਗਏ ਤੁਹਾਨੂੰ ਕਾਲ ਬੈਕ ਕਰ ਲੈਣਗੇ ਜੀ। ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।